ਹੈਲੋ, ਨਮਸਕਾਰ ਜੀ, ਸਤਿ ਸ਼੍ਰੀ ਅਕਾਲ, ਆਦਾਬ। ਮੈਂ MP Singh, salad news channel 24/7 ਤੇ ਔਨ ਏਅਰ ਨਿਊਜ਼ ਚੈਨਲ 24/7 ਤੋਂ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ। ਅੱਜ ਅਸੀਂ ਇੱਕ ਬਹੁਤ ਹੀ ਮਹਾਨ ਹਸਤੀ ਕੋਲ ਬੈਠੇ ਹਾਂ, ਦੋ ਮਹਾਨ ਹਸਤੀਆਂ ਕੋਲ ਬੈਠੇ ਹਾਂ। ਸਰਦਾਰ ਅਮਰਜੋਤ ਸਿੰਘ ਜੀ, ਜੋ ਸਰਬੱਤ ਦੇ ਭਲੇ ਦੇ ਦੁਆਬਾ ਜ਼ੋਨ ਦੇ ਪ੍ਰੈਜ਼ੀਡੈਂਟ ਹੈ, ਔਰ ਨਾਲ ਸਰਦਾਰ ਮਨਮੋਹਨ ਸਿੰਘ ਜੀ ਬੈਠੇ ਨੇ, ਜੋ ਜੁਆਇੰਟ ਸੈਕਟਰੀ ਹੈ ਸਰਬੱਤ ਭਲੇ ਦੇ ਦੁਆਬਾ ਜ਼ੋਨ ਦੇ। ਸੋ ਅਸੀਂ ਅੱਜ ਇੱਕ ਬਹੁਤ ਅੱਛਾ ਟੌਪਿਕ ਲੈ ਕੇ ਆਏ ਹਾਂ ਅਮਰਜੋਤ ਸਿੰਘ ਜੀ ਕੋਲ। ਦੇਖੋ, ਇਹ ਮੋਟੀਵੇਸ਼ਨ ਕਰਦੇ ਨੇ, ਇਹਨਾਂ ਨੇ ਤੁਹਾਨੂੰ ਇੱਕ ਇਹੋ ਜਿਹੀ ਕਾਉਂਸਲਿੰਗ ਦੇਣੀ ਹੈ ਜਿਹਨੂੰ ਸੁਣ ਕੇ ਤੁਹਾਡਾ ਕੁਝ ਦੇਰ ਲਈ ਮਾਈਂਡ ਰਿਲੈਕਸ ਹੋ ਜਾਏਗਾ। ਸੋ ਅੱਛਾ ਇਹੀ ਲੱਗੇਗਾ ਕਿ ਸਰਦਾਰ ਅਮਰਜੋਤ ਸਿੰਘ ਜੀ ਹੀ ਇਸ ਬਾਰੇ ਨੌਲੇਜ ਦੇਣ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਆਪਣੇ ਚੈਨਲ ਤੇ ਅੱਜ ਬੁਲਾ ਕੇ ਟੌਪਿਕ ਡਿਸਕਸ ਕਰਨ ਲਈ, ਗੱਲਬਾਤ ਕਰਨ ਲਈ ਆਏ ਹੋ।
ਅਸੀਂ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਆਪਣਾ ਚੈਨਲ ਤੇ ਔਰ ਦਰਸ਼ਕਾਂ ਵੱਲੋਂ ਵੀ ਸਵਾਗਤ ਕਰਦੇ ਹਾਂ।
ਸ਼ੁਕਰੀਆ ਜੀ, ਬਹੁਤ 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 ਸ਼ੁਕਰੀਆ ਜੀ।
ਇੱਕ ਬਹੁਤ ਵਧੀਆ ਟੌਪਿਕ ਆਫਲਾਈਨ ਅਸੀਂ ਡਿਸਕਸ ਕਰ ਰਹੇ ਸੀ।
ਜੀ।
ਸੋ ਉਹਦੇ ਬਾਰੇ ਮੋਟੀਵੇਸ਼ਨ ਜਾਂ ਇੱਕ ਜਿਹੜਾ ਆਪਣਾ ਮਾਡਲ ਰੋਲ ਆਪਾਂ ਦਿਮਾਗ 'ਚ ਬਿਠਾਇਆ ਹੁੰਦਾ ਹੈ, ਉਹ ਮਾਡਲ ਰੋਲ ਨੂੰ ਆਪਾਂ ਕਿਸ ਸੈਂਸ ਨਾਲ ਲੈਂਦੇ ਹਾਂ, ਉਹਨੂੰ ਥੋੜ੍ਹਾ ਜਿਹਾ ਐਕਸਪਲੇਨ ਕਰੋ ਤਾਂ ਕਿ ਦਰਸ਼ਕਾਂ ਨੂੰ ਸਮਝ ਆ ਸਕੇ ਕਿ ਸਾਡਾ ਜਿਹੜਾ ਲਿਵਿੰਗ ਸਟਾਈਲ ਹੈ, ਲਾਈਫ ਸਟਾਈਲ ਬਦਲ ਜਾਏਗਾ ਜੇ ਅਸੀਂ ਇਹਨਾਂ ਦੇ ਮੁਤਾਬਕ ਚੱਲਾਂਗੇ। ਸੋ ਸੁਣੋ, ਤੁਹਾਨੂੰ ਪਤਾ ਲੱਗੇਗਾ ਕਿ what is life ਔਰ ਇਹਦੀ ਮੋਟੀਵੇਸ਼ਨ ਤੁਹਾਨੂੰ ਕੀ ਮਿਲਦੀ ਹੈ। ਔਰ ਇਹਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਨਾ ਕਿ ਤੁਹਾਨੂੰ ਇੱਥੋਂ ਕੀ ਹਾਸਲ ਹੋਇਆ। ਲਓ ਜੀ, ਤੁਸੀਂ ਕੁਝ ਚਾਨਣਾ ਪਾਓ ਜੀ।
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਡੇ ਭਾਰਤ ਵਰਸ਼ ਦੀ ਜਿਹੜੀ ਆਬਾਦੀ ਹੈ, ਉਹ 160 ਕਰੋੜ ਤੋਂ ਹੁਣ 170 ਕਰੋੜ ਵੱਲ ਵੱਧ ਰਹੀ ਹੈ। ਸਾਡੇ ਸਮਾਜ 'ਚ ਇੱਕ ਬੜੀ ਵੱਡੀ ਗੱਲ ਮੰਨੀ ਜਾਂਦੀ ਹੈ ਕਿ ਜਿੰਨੀਆਂ ਵੀ ਜੌਬ ਪ੍ਰੋਵਾਈਡ ਕਰਨ ਦੀਆਂ ਜ਼ਿੰਮੇਵਾਰੀਆਂ ਨੇ, ਜੋ ਵੀ ਨੌਕਰੀਆਂ ਵਾਸਤੇ ਕਾਰੋਬਾਰ ਪ੍ਰੋਵਾਈਡ ਕਰਨ ਦੀ ਜ਼ਿੰਮੇਵਾਰੀ ਹੈ, ਉਹ ਸਰਕਾਰਾਂ ਦੀਆਂ ਨੇ, ਜਦ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਸਾਡਾ ਦੇਸ਼ ਇੰਨਾ ਵੱਡਾ ਹੈ, ਸਾਡੇ ਲੋਕਾਂ ਦੇ ਦਿਮਾਗ, ਸਾਡੀ ਪੜ੍ਹਾਈਆਂ ਇੰਨਾ ਵੱਡੀਆਂ ਨੇ ਕਿ ਸਾਨੂੰ ਆਪਣੇ ਕਿੱਤੇ ਆਪ ਲੱਭਣੇ ਚਾਹੀਦੇ ਨੇ।
ਜੀ।
ਇਹਦੇ ਵਿੱਚ ਸਭ ਤੋਂ ਵੱਡੀ ਮੁਸ਼ਕਲਾਤ ਜੋ ਮੈਂ ਦੇਖ ਰਿਹਾ ਸਟੂਡੈਂਟਸ ਨੂੰ ਮਿਲ ਕੇ ਜਿਹੜੀ ਆਉਂਦੀ ਹੈ ਕਿ ਉਹਨਾਂ ਦੇ ਜਿਹੜੇ ਰੋਲ ਮਾਡਲਸ ਨੇ, ਉਹ ਇੱਕ ਅਮੀਰ ਆਦਮੀ ਬਣਾਏ ਜਾਂਦੇ ਨੇ।
ਜੀ।
ਲੋਕਾਂ ਨੂੰ, ਬੱਚਿਆਂ ਨੂੰ ਬਚਪਨ ਤੋਂ ਪ੍ਰੇਰਿਤ ਕੀਤਾ ਜਾਂਦਾ ਤੇ ਕਿ ਜੇ ਤੂੰ ਵੱਡੇ ਹੋ ਕੇ ਆਪਣੇ ਆਪ ਤੇ ਸਕਸੈਸਫੁਲ ਹੋਣ ਦਾ ਟੈਗ ਲਗਵਾਉਣਾ ਹੈ ਤੇ ਤੈਨੂੰ ਅਮੀਰ ਹੋਣਾ ਪਏਗਾ, ਜਦ ਕਿ ਇਹ ਗੱਲ ਬਿਲਕੁਲ ਗਲਤ ਹੈ।
ਜੀ।
ਅਸੀਂ ਜਦੋਂ ਵੀ ਆਪਾਂ ਕਿਸੇ ਵੀ ਮਹਾਨ ਹਸਤੀ ਦੀ, ਜੋ ਕਿ ਆਪਣੇ ਸਮਾਜ 'ਚ ਅੱਗੇ ਵੱਧ ਕੇ, ਚਾਹੇ ਉਹ ਬਿਜ਼ਨਸ ਦੇ ਖੇਤਰ 'ਚ ਅੱਗੇ ਆਈ ਹੈ, ਚਾਹੇ ਉਹ ਐਜ਼ ਐਨ ਆਰਟਿਸਟ ਅੱਗੇ ਆਇਆ, ਚਾਹੇ ਉਹ ਸਪੋਰਟਸਮੈਨ ਅੱਗੇ ਆਇਆ, ਜਦੋਂ ਵੀ ਆਪਾਂ ਕਿਸੇ ਦਾ ਆਪਾਂ ਕਰੀਅਰ ਦੀ ਸਟਾਰਟਿੰਗ ਦੇਖਦੇ ਹਾਂ, ਸ਼ੁਰੂਆਤ ਦੇਖਦੇ ਹਾਂ, ਉਹਨਾਂ ਦੀ ਸਾਰਿਆਂ ਦੀ ਇੱਕ ਬੜੀ ਹੀ ਹੰਬਲ ਬਿਗਨਿੰਗ, ਇੱਕ ਛੋਟੀ ਬਿਗਨਿੰਗ ਤੋਂ ਸ਼ੁਰੂ ਹੋਇਆ ਹੁੰਦਾ।
ਜੀ।
ਕਈ ਵੱਡੇ ਵੱਡੇ ਸਰਕਾਰੀ ਅਫਸਰ ਜਿਹੜੇ 2-2, 3-3 ਲੱਖ ਰੁਪਏ ਦੀ ਤਨਖਾਹ ਤੋਂ ਅੱਜ ਰਿਟਾਇਰ ਹੋ ਰਹੇ ਨੇ, ਉਹਨਾਂ ਦੀ ਸਟਾਰਟਿੰਗ ਸੈਲਰੀ ਕਈਆਂ ਦੀ 900 ਰੁਪਇਆ, ਕਿਸੇ ਦੇ 1000 ਰੁਪਇਆ, ਕਿਸੇ ਦੇ 1300 ਰੁਪਇਆ।
ਐਗਜ਼ੈਕਟਲੀ, ਬਿਲਕੁਲ।
ਸੋ ਜਿਹੜੀ ਜਰਨੀ ਹੈ, ਉਹ ਬਿਲਕੁਲ ਹੰਬਲ ਹੁੰਦੀ ਹੈ, ਬਟ ਮਿਹਨਤ ਕਰਨ ਨਾਲ ਲੋਕੀ ਪੜ੍ਹਦੇ ਨੇ, ਮਿਹਨਤ ਕਰਦੇ ਨੇ, ਆਪਣੇ ਆਪ ਨੂੰ ਜੌਬ ਵਾਸਤੇ ਕਾਬਲ ਬਣਾਉਂਦੇ ਨੇ ਤੇ ਉਹ ਤਰੱਕੀ ਕਰਦੇ ਨੇ।
ਜੀ।
ਇਸ ਚੀਜ਼ ਨੂੰ ਬੱਚਿਆਂ ਦੇ ਵਿੱਚ ਲੈ ਕੇ ਆਉਣਾ, ਬੱਚਿਆਂ ਨੂੰ ਸਮਝਾਉਣਾ ਬਹੁਤ ਜ਼ਰੂਰੀ ਹੈ। ਦੂਸਰੀ ਗੱਲ ਕਿ ਦੁਨੀਆ ਸਿਰਫ ਪੈਸੇ ਤੇ ਨਹੀਂ ਮੁੱਕਦੀ।
ਜੇ ਤੁਸੀਂ ਇੱਕ ਅੱਛੇ ਸਪੋਰਟਸਮੈਨ ਹੋ, ਤਦ ਵੀ ਸਮਾਜ ਵਿੱਚ ਤੁਹਾਡੀ ਬਹੁਤ ਅੱਛੀ ਰੈਕੋਗਨੀਸ਼ਨ ਹੈ। ਆਉਣ ਵਾਲਾ ਸਮਾਂ ਭਾਰਤ ਵਿੱਚ ਇਹ ਕਿਹਾ ਜਾ ਰਿਹਾ ਕਿ ਸਪੋਰਟਸਮੈਨ ਵਾਸਤੇ ਇੱਕ ਐਸੀ ਪੇ ਸ਼ੁਰੂ ਹੋਏਗੀ, ਐਸੀ ਉਹਨਾਂ ਨੂੰ ਰੈਮੂਨਰੇਸ਼ਨ ਮਿਲੇਗੀ, ਐਸੇ ਇਨਾਮ ਮਿਲਣਗੇ ਕਿ ਉਹ ਕਈ ਕਈ ਵੱਡੇ ਬਿਜ਼ਨਸਮੈਨਾਂ ਤੋਂ, ਜਿਹੜੇ ਦੋ ਦੋ ਤਿੰਨ ਤਿੰਨ ਪੁਸ਼ਤਾਂ ਤੋਂ ਕਾਰੋਬਾਰ ਕਰਦੇ ਪਏ ਨੇ, ਉਹਨਾਂ ਤੋਂ ਵੀ ਜਾ ਕੇ ਉਹ ਜ਼ਿਆਦਾ ਪੈਸਾ ਕਮਾ ਲੈਣਗੇ।
ਅੱਗੇ ਲੰਘ ਚੁੱਕੇ ਨੇ।
ਨਾਲ ਦੇ ਨਾਲ ਜਿਹੜੇ ਆਰਟਿਸਟ ਹੈਗੇ ਨੇ, ਉਹਨਾਂ ਦੀ ਵੀ ਇੱਕ ਬਹੁਤ ਅੱਛੀ ਰੈਕੋਗਨੀਸ਼ਨ ਹੁੰਦੀ ਪਈ ਹੈ ਅੱਜ ਦੇ ਸਮੇਂ 'ਚ। ਸੋ ਤੁਸੀਂ ਜਿਹੜਾ ਵੀ ਕੋਈ ਕੰਮ ਕਰਦੇ ਹੋ, ਜਿਸ ਫੀਲਡ 'ਚ ਵੀ ਜਾਣਾ ਚਾਹੁੰਦੇ ਹੋ, ਉਹਦੇ 'ਚ ਆਪਣੇ ਆਪ ਨੂੰ ਸਪੈਸ਼ਲਿਸਟ ਕਰੋ। ਪਹਿਲੇ ਗੱਲਾਂ ਕੀਤੀਆਂ ਜਾਂਦੀਆਂ ਸੀ ਕਿ ਬੱਚਾ ਪਹਿਲੇ 12ਵੀਂ ਕਰੇ, ਉਸ ਤੋਂ ਬਾਅਦ ਗ੍ਰੈਜੂਏਸ਼ਨ ਕਰੇ, ਫਿਰ ਪੋਸਟ ਗ੍ਰੈਜੂਏਸ਼ਨ ਕਰੇ, ਫਿਰ ਇੱਕ ਅੱਧਾ ਕੋਈ ਕੋਰਸ ਕਰੇ ਤੇ ਨੌਕਰੀ ਕਰੇ। ਬਿਲਕੁਲ ਇਹ ਗੱਲ ਗਲਤ ਹੋ ਗਈ ਹੈ। ਹੁਣ ਅੱਜ 12ਵੀਂ ਦੇ ਵਿੱਚ ਵੀ ਜਿਹੜੇ ਬੱਚੇ ਪੜ੍ਹਦੇ ਪਏ ਨੇ, ਉਹ ਆਪਣੇ ਨਾਲ ਪੜ੍ਹਾਈ ਦੇ ਸਕਿੱਲ ਡਿਵੈਲਪਮੈਂਟ ਕਰ ਰਹੇ ਨੇ। ਸਕਿੱਲ ਡਿਵੈਲਪਮੈਂਟ ਕਰਨ ਦੇ ਨਾਲ ਨਾਲ ਉਹ ਕੋਈ ਨਾ ਕੋਈ ਐਸਾ ਆਪਣਾ ਪੇਸ਼ਾ ਲੱਭ ਰਹੇ ਨੇ, ਕੋਈ ਐਸਾ ਕਾਰੋਬਾਰ ਲੱਭ ਰਹੇ ਨੇ, ਕਿਉਂਕਿ ਇਹ ਹੁਣ ਕੰਪਿਊਟਰ ਦਾ ਜ਼ਮਾਨਾ ਹੈ, ਨਵੀਂ ਨਵੀਂ ਟੈਕਨੋਲੋਜੀਜ਼ ਆ ਰਹੀਆਂ, ਨਵੇਂ ਨਵੇਂ ਬਿਜ਼ਨਸ ਦੇ ਆਈਡੀਆਜ਼ ਆ ਰਹੇ ਨੇ। ਉਹ ਆਈਡੀਆਜ਼ ਨੂੰ ਲੈ ਕੇ ਬੱਚੇ ਆਪਣੇ ਕਾਰੋਬਾਰ ਸ਼ੁਰੂ ਕਰ ਰਹੇ ਨੇ ਤੇ ਬਹੁਤ ਅੱਗੇ ਵਧ ਰਹੇ ਨੇ। ਜੇਕਰ ਮੈਂ ਇੱਕ ਗੱਲ ਕਰਾਂ, ਇੱਕ ਉਦਾਹਰਨ ਲਵਾਂ, ਇੱਕ ਬੱਚਾ 12ਵੀਂ ਤੋਂ ਬਾਅਦ ਇੱਕ ਸਾਲ ਅਕਾਊਂਟੈਂਸੀ ਦੀ ਪੜ੍ਹਾਈ ਕਰਦਾ ਹੈ। ਅੱਛੀ ਪੜ੍ਹਾਈ ਕਰਨ ਤੋਂ ਬਾਅਦ, ਜਿਹਦਾ ਖਰਚਾ 40 ਤੋਂ 50 ਹਜ਼ਾਰ ਰੁਪਏ ਸਾਲ ਦਾ ਖਰਚਾ ਆਉਂਦਾ ਹੈ, ਉਹ ਬੱਚਾ 15,000 ਰੁਪਏ ਦੀ ਨੌਕਰੀ ਤੇ ਲੱਗ ਸਕਦਾ ਹੈ, ਜਿਹਦੇ ਵਿੱਚ ਕਿ ਇੱਕ ਬੱਚੇ ਦੀ ਉਮਰ 19 ਤੋਂ 20 ਸਾਲ ਹੋਏਗੀ।
ਬਿਲਕੁਲ ਐਗਜ਼ੈਕਟਲੀ।
ਜਦ ਤੱਕ ਉਹ ਬੱਚਾ 25 ਸਾਲ ਦੀ ਉਮਰ ਤੱਕ ਆਏਗਾ, ਉਹਦੀ ਤਨਖਾਹ 25 ਕੁ ਹਜ਼ਾਰ ਰੁਪਏ ਦੇ ਉੱਪਰ ਪਹੁੰਚ ਜਾਂਦੀ ਹੈ। ਇੱਕ ਇਹ ਸਮਾਂ ਹੁੰਦਾ ਕਿ ਜਦੋਂ ਬੱਚਾ ਸੋਚਦਾ ਕਿ ਮੈਂ ਆਪਣੀ ਸ਼ਾਦੀ ਕਰਾਂ, ਆਪਣਾ ਪਰਿਵਾਰ ਅੱਗੇ ਵਧਾਵਾਂ। ਸੋ 25-30 ਹਜ਼ਾਰ ਰੁਪਏ ਦੇ ਵਿੱਚ ਇੱਕ ਘਰ ਦਾ ਸਟਾਰਟਿੰਗ ਦੇ ਵਿੱਚ ਗੁਜ਼ਾਰਾ ਹੋ ਸਕਦਾ ਹੈ, ਜਦੋਂ ਇੱਕ ਛੋਟੀ ਫੈਮਿਲੀ ਹੁੰਦੀ ਹੈ।
ਮੈਂ ਇੱਥੇ ਥੋੜ੍ਹੀ ਤੁਹਾਡੀ ਗੱਲ ਇੰਟਰਰਪਟ ਕਰਨਾ ਚਾਹਾਂਗਾ, ਮਾਫੀ ਚਾਹੁੰਦਾ ਵਾਂ। ਦੇਖੋ, ਅੱਜ ਦੇ ਟ੍ਰੈਂਡ ਕੀ ਹੈ, ਅੱਜ ਦਾ ਕੀ ਸ਼ੋਸ਼ਾਪਨ ਫੈਲ ਚੁੱਕਿਆ ਹੈ ਕਿ ਅੱਜ ਬੱਚਾ ਇੰਡੀਆ 'ਚ ਪੜ੍ਹ ਕੇ ਰਾਜੀ ਨਹੀਂ, ਇੰਡੀਆ 'ਚ ਜੌਬ ਕਰਕੇ ਰਾਜੀ ਨਹੀਂ, ਡਾਲਰ ਦੇ ਮਗਰ ਲੱਗੇ ਹੋਏ ਨੇ। ਇੱਕ ਬੱਚੇ ਨੇ ਬਾਹਰ ਜਾਣਾ ਹੈ, ਬਾਹਰ ਜਾਣ ਵਾਸਤੇ 50-60 ਲੱਖ ਰੁਪਏ ਮਾਮੂਲੀ ਜਿਹਾ ਗੱਲ ਲੱਗ ਜਾਂਦਾ ਹੈ। ਉਹਦਾ ਪੈਕੇਜ ਦੇਣਾ, ਫੀਸ ਦੇਣੀ, ਪੜ੍ਹਨ ਜਾਣਾ ਜਾਂ ਜੋ ਵੀ ਕਰਨ ਜਾ ਰਿਹਾ ਉਹ, ਉਹਦਾ ਸਾਡਾ ਬੇਇੰਤਹਾ ਪੈਸਾ ਫੋਰਨ ਕੰਟਰੀਜ਼ ਵਿੱਚ ਜਾ ਰਿਹਾ ਔਰ ਇੱਥੇ ਮੈਡੀਕਲ ਕਾਲਜ ਦੀਆਂ ਸੀਟਾਂ ਪੂਰੀਆਂ ਨਹੀਂ ਹੋ ਰਹੀਆਂ, ਇੰਜੀਨੀਅਰਿੰਗ ਕਾਲਜ ਦੀਆਂ ਸੀਟਾਂ ਪੂਰੀਆਂ ਨਹੀਂ ਹੋ ਰਹੀਆਂ, ਪੋਲੀਟੈਕਨਿਕ ਕਾਲਜ ਦੀਆਂ ਸੀਟਾਂ ਨਹੀਂ ਪੂਰੀਆਂ ਹੋ ਰਹੀਆਂ। ਉਹਨਾਂ ਦੀ ਮੋਟੀਵੇਸ਼ਨ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ? ਗੌਰਮੈਂਟ ਕੀ ਸਕੋਪ ਦੇ ਰਹੀ ਹੈ ਅੱਗੋਂ ਇਹਨਾਂ ਬੱਚਿਆਂ ਨੂੰ, ਤਾਂ ਕਿ ਇਹ ਬੱਚਿਆਂ ਦਾ ਇੱਥੇ ਮੋਟੀਵੇਸ਼ਨ, ਇੱਥੇ ਪੜ੍ਹਨ ਦਾ ਦਿਲ ਲੱਗੇ, ਇੱਥੇ ਜੌਬ ਕਰਨ ਦਾ ਰਹੇ?
ਮੈਂ ਪਹਿਲੀ ਗੱਲ ਤੇ ਗਵਰਨਮੈਂਟ ਵੱਲੋਂ ਕੋਈ ਵੀ ਐਸਾ ਗੱਲ ਨਹੀਂ ਕਰਨਾ ਚਾਹੁੰਦਾ ਕਿ ਉਹਨਾਂ ਦੀ ਕੀ ਪਾਲਿਸੀ ਮੈਟਰ ਹੈ। ਦੂਸਰੀ ਗੱਲ, ਜਿਹੜੀ ਇੱਕ ਇਮੀਗ੍ਰੇਸ਼ਨ ਹੈ, ਇਹ ਅੱਜ ਤੋਂ ਨਹੀਂ ਚੱਲ ਰਹੀ। ਤੁਸੀਂ ਜੇ ਜਾਣਦੇ ਹੋ ਸਾਰੇ ਕਿ ਇੱਕ ਪੰਛੀ ਵੀ ਜਿਹੜਾ ਹੁੰਦਾ ਹੈ, ਉਹ ਸਮੇਂ ਬਾਅਦ ਉੜ ਕੇ ਇੱਕ ਜਗ੍ਹਾ ਤੋਂ ਦੂਜੇ ਜਗ੍ਹਾ ਜਾਂਦਾ ਹੈ।
ਜਾਂਦਾ।
ਸੋ ਇਮੀਗ੍ਰੇਸ਼ਨ ਜਿਹੜੀ ਹੈ, ਉਹ ਸਾਡਾ ਇੱਕ ਨਿਯਮ ਹੈ ਕੁਦਰਤ ਦਾ।
ਅੱਜ ਜੇ ਬੱਚਾ ਇੱਕ ਸੋਚਦਾ ਕਿ ਮੈਂ ਇੱਥੇ ਇੱਕ ਤਰ੍ਹਾਂ ਦੀ ਜੌਬ ਕਰਦਾ ਤੇ ਮੈਂ ਮਹੀਨੇ ਤੇ 30,000 ਰੁਪਏ, 40,000 ਰੁਪਏ ਕਮਾਉਂਦਾ, ਜਦੋਂ ਬਾਹਰ ਜਾ ਕੇ ਉਹੀ ਸੇਮ ਜੌਬ ਕਰਦਾ ਹੈ ਤੇ ਉਹ ਸੋਚਦਾ ਕਿ ਮੈਨੂੰ 3 ਲੱਖ ਤੋਂ 4 ਲੱਖ ਰੁਪਏ ਰੈਮੂਨਰੇਸ਼ਨ ਮਿਲਦੀ ਹੈ।
ਜੀ।
ਮਗਰ ਜਿਹੜੇ ਉਹਦੇ ਖਰਚੇ ਨੇ, ਉਹ ਫਿਰ ਉਸੇ ਹਿਸਾਬ ਨਾਲ ਹੁੰਦੇ ਨੇ।
ਉਹ ਜ਼ਿਆਦਾ।
ਸਾਡੇ ਜਿਹੜੇ ਭਾਰਤੀ ਮੂਲ ਦੇ ਬੱਚੇ ਨੇ ਜਾਂ ਸਾਊਥ ਏਸ਼ੀਆ ਮੂਲ ਦੇ ਬੱਚੇ ਨੇ, ਉਹਨਾਂ ਦੇ ਵਿੱਚ ਇੱਕ ਆਦਤ ਹੈ ਪੈਸੇ ਬਚਾਉਣ ਦੀ, ਕਿ ਉਹ ਘੱਟ ਦੇ ਵਿੱਚ ਗੁਜ਼ਾਰਾ ਕਰਦੇ ਨੇ, ਜਿਹਦੇ ਕਰਕੇ ਕਿ ਉਹਨਾਂ ਨੂੰ ਪੈਸੇ ਬਚਦੇ ਨੇ।
ਜੀ ਜੀ
ਜਦੋਂ ਉਹ ਪੈਸੇ ਬਚ ਕੇ ਇੰਡੀਅਨ ਕਰੰਸੀ ਦੇ ਵਿੱਚ ਜਾਂ ਹੋਰ ਸਾਊਥ ਏਸ਼ੀਅਨ ਕਰੰਸੀ ਦੇ ਵਿੱਚ ਜਾਂਦੇ ਨੇ, ਤਾਂ ਇੱਕ ਬੜੀ ਵੱਡੀ ਅਮਾਉਂਟ ਬਣ ਜਾਂਦੀ ਹੈ। ਮਗਰ ਕੁਝ ਸਮੇਂ ਬਾਅਦ ਜਦੋਂ ਇੱਕ ਬੱਚਾ ਉੱਥੇ ਦਾ ਹੋ ਜਾਂਦਾ ਹੈ, 15 ਸਾਲ ਰਹਿ ਗਿਆ, 20 ਸਾਲ ਰਹਿ ਗਿਆ, ਉਹਦੇ ਇੰਡੀਆ ਦੇ ਟਾਈ ਅਪਸ ਟੁੱਟ ਜਾਂਦੇ ਨੇ। ਉਹ ਵੀ ਉੱਥੇ ਜਾ ਕੇ ਇੱਕ ਹੈਂਡ ਟੂ ਮਾਊਥ ਹੀ ਬਣ ਜਾਂਦਾ ਹੈ। ਜਦੋਂ ਪਰਿਵਾਰ ਬਣ ਜਾਂਦਾ ਵੱਡਾ, ਉਹਨੂੰ ਘਰ ਲੈਣੇ ਪੈਂਦੇ ਨੇ, ਗੱਡੀਆਂ ਲੈਣੀਆਂ ਪੈਂਦੀਆਂ ਨੇ ਆਪਣੇ ਕਾਰੋਬਾਰ ਤੇ ਜਾਣ ਲਈ, ਉਹ ਵੀ ਇੱਕ ਤਰ੍ਹਾਂ ਦਾ ਹੈਂਡ ਟੂ ਮਾਊਥ ਹੀ ਹੋ ਜਾਂਦਾ।
100% ਕਰੈਕਟ।
ਸੋ ਇੱਕ ਆਪਣੇ ਮਨ ਨੂੰ ਤਸੱਲੀ ਦੇਣ ਵਾਲੀ ਗੱਲ ਹੈ ਕਿ ਜਿੰਨੀ ਦੇਰ ਤੱਕ ਅਸੀਂ ਘੱਟ ਖਰਚਾ ਕਰਕੇ ਰਵਾਂਗੇ, ਉਨੀ ਦੇਰ ਤੱਕ ਅਸੀਂ ਪੈਸੇ ਬਚਾ ਸਕਦੇ ਹਾਂ। ਜਦੋਂ ਬੰਦਾ ਸੋਚਦਾ ਕਿ ਮੈਂ ਆਪਣੀ ਜ਼ਿੰਦਗੀ 'ਚ ਆਇਆ, ਮੈਂ ਕਮਾਈ ਕਰ ਰਿਹਾ, ਤੇ ਕਿਉਂ ਨਾ ਖੁੱਲ੍ਹਾ ਖਰਚਾ ਕਰਾਂ, ਉਹਦੇ ਕੋਲੋਂ ਪੈਸੇ ਉੱਥੇ ਵੀ ਨਹੀਂ ਬਚਦੇ। ਸੋ ਪਹਿਲੀ ਗੱਲ ਤੇ ਇਹ ਆਪਾਂ ਡਿਸਕਸ ਕਰ ਰਹੇ ਹਾਂ। ਦੂਸਰੀ ਗੱਲ ਤੁਸੀਂ ਕੀਤੀ ਕਿ ਇੱਥੇ ਕਾਲਜਸ ਜਿਹੜੇ ਨੇ ਉਹ ਨਹੀਂ ਭਰ ਰਹੇ, ਇੱਥੇ MBBS ਦੀ ਸੀਟਾਂ ਜਿਹੜੀਆਂ ਖਾਲੀ ਰਹਿ ਜਾਂਦੀਆਂ ਨੇ। ਅੱਜ MBBS ਕਰਨਾ ਇੰਡੀਆ ਦੇ ਵਿੱਚ ਲਗਭਗ 80 ਲੱਖ ਤੋਂ ਲੈ ਕੇ 1 ਕਰੋੜ ਰੁਪਏ ਦਾ ਖਰਚਾ ਹੈ ਜਨਰਲ ਕੈਟੇਗਰੀ ਵਾਸਤੇ, ਜੇ ਤੁਹਾਨੂੰ ਸਰਕਾਰੀ ਕਾਲਜ 'ਚ ਸੀਟ ਨਹੀਂ ਮਿਲਦੀ।
ਜੀ, ਠੀਕ,
ਸੇਮ ਮੈਡੀਕਲ ਦਾ ਖਰਚਾ ਤੁਸੀਂ ਕਜ਼ਾਕਿਸਤਾਨ ਚਲੇ ਜਾਓ, ਕਿਰਗਿਸਤਾਨ ਚਲੇ ਜਾਓ, ਉੱਥੇ 25 ਤੋਂ ਲੈ ਕੇ 35 ਲੱਖ ਦੇ ਵਿੱਚ ਮੈਡੀਕਲ ਹੋ ਜਾਂਦਾ।
ਐਗਜ਼ੈਕਟਲੀ, ਬਿਲਕੁਲ ਠੀਕ।
ਹਰ ਕੋਈ ਪੇਰੈਂਟ ਅਫੋਰਡ ਨਹੀਂ ਕਰਦਾ ਕਰੋੜ ਕਰੋੜ ਰੁਪਈਆ ਖਰਚਣ ਦਾ, ਜਾਂ ਕੋਈ ਆਪਣੀ ਜ਼ਮੀਨਾਂ ਵੇਚ ਕੇ ਜਾਂ ਲੋਨ ਲੈ ਕੇ ਕਰੋੜ ਰੁਪਇਆ ਬੱਚੇ ਦੇ ਪਿੱਛੇ ਲਗਾ ਦੇਵੇ।
ਜੀ।
ਸੋ ਉਹਨਾਂ ਦੀ ਵੀ ਮਗਰ ਇੱਛਾ ਹੈ ਕਿ ਸਾਡਾ ਬੱਚਾ ਜੇ ਲਾਇਕ ਹੈ ਤੇ ਉਹਨੂੰ ਮੌਕੇ ਦਿੱਤੇ ਜਾਣ। ਹਰ ਕੋਈ ਪੇਰੈਂਟ ਆਪਣੀ ਚਾਦਰ ਤੋਂ ਬਾਹਰ ਪੈਰ ਪਸਾਰ ਕੇ ਆਪਣੇ ਦੇ ਬੱਚੇ ਦੇ ਪੜ੍ਹਾਈ ਵਾਸਤੇ, ਉਹਦੇ ਫਿਊਚਰ ਵਾਸਤੇ ਕੋਸ਼ਿਸ਼ ਕਰਦਾ ਹੈ।
ਐਗਜ਼ੈਕਟਲੀ।
ਸੋ ਉਸ ਕੇਸ ਵਿੱਚ ਬੱਚੇ ਜਦੋਂ ਦੇਖਦੇ ਨੇ ਕਿ ਮੈਨੂੰ 30 ਲੱਖ, 25 ਲੱਖ, 35 ਲੱਖ ਵਿੱਚ ਮੈਡੀਕਲ ਦੀ ਸੀਟ ਮਿਲਦੀ ਪਈ ਹੈ, ਤੇ ਮੈਂ ਕਿਉਂ ਨਾ ਉੱਥੇ ਜਾ ਕੇ ਪੜ੍ਹਾਈ ਕਰਾਂ, ਬਣਨਾ ਤਾਂ ਮੈਂ ਡਾਕਟਰ ਹੀ ਹਾਂ।
Why not you should avail that opportunity? ਬਿਲਕੁਲ।
ਸਾਡੀ ਸਰਕਾਰ ਨੂੰ ਇਸ ਬਾਰੇ ਸੋਚਣਾ ਜ਼ਰੂਰ ਚਾਹੀਦਾ ਹੈ ਕਿ ਜੇ ਬਾਕੀ ਦੇਸ਼ਾਂ ਦੇ MBBS college ਜੇ 30 ਲੱਖ, 35 ਲੱਖ ਵਿੱਚ ਪੜ੍ਹਾਈ ਕਰਵਾ ਰਹੇ ਨੇ, ਤੇ ਸਾਡੇ ਦੇਸ਼ ਦੇ ਵਿੱਚ ਕਿਉਂ ਨਹੀਂ ਇਹ ਹੋ ਸਕਦੀ?
ਬਿਲਕੁਲ, ਐਗਜ਼ੈਕਟਲੀ।
ਇਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਕੋਈ ਕਮੇਟੀ ਬਣਾਉਣੀ ਚਾਹੀਦੀ ਹੈ ਜਿਹੜਾ ਕਿ ਜਾ ਕੇ ਇਸ ਚੀਜ਼ ਨੂੰ ਅੰਡਰਸਟੈਂਡ ਕਰਨ ਤੇ ਸਾਡੇ ਬੱਚਿਆਂ ਨੂੰ ਵੀ ਇਹ ਸਹੂਲਤ ਦੇਣ ਦਾ ਇੱਕ ਮੌਕਾ ਦਿੱਤਾ ਜਾਵੇ। ਦੂਜੀ ਗੱਲ, ਜਿਹੜਾ ਇਸ ਸਾਲ ਜਿਹੜੇ ਪੋਲੀਟੈਕਨੀਕਲ ਕਾਲਜਸ ਹੈ ਜਾਂ ਡਿਗਰੀ ਕਾਲਜਸ ਹੈ ਇੰਡੀਆ ਦੇ, ਉਹ ਬਹੁਤ ਅੱਛੇ ਤਰੀਕੇ ਨਾਲ ਭਰੇ ਨੇ, ਕਿਉਂਕਿ ਬਾਹਰਲੇ ਦੇਸ਼ਾਂ ਨੇ ਸਖਤਾਈ ਕਰਤੀ ਹੈ। ਉਹਨਾਂ ਨੇ ਵੀ ਇਹੀ ਦੇਖਿਆ ਕਿ ਜਿਹੜਾ ਬੱਚਾ ਸਾਡੇ ਕੋਲ ਇੱਥੇ ਪਹੁੰਚ ਰਿਹਾ, ਉਹ ਜਾਂ ਤਾਂ ਮੈਨੇਜਮੈਂਟ ਦਾ ਕੋਰਸ ਲੈਂਦਾ ਜਾਂ ਕੋਈ ਬਿਜ਼ਨਸ ਦਾ ਹੋਰ ਕੋਈ ਕੋਰਸ ਲੈਂਦਾ, ਜਦ ਕਿ ਉਹਨਾਂ ਨੂੰ ਉਹਨਾਂ ਕੋਰਸਿਸ ਦੀ ਰਿਕੁਆਇਰਮੈਂਟ ਨਹੀਂ ਹੈ।
ਅੱਜ ਵੀ ਉਹਨਾਂ ਦੇ ਦੇਸ਼ਾਂ ਦੇ ਵਿੱਚ ਉਹਨਾਂ ਨੇ ਰਿਕੁਆਇਰਮੈਂਟ ਜਿਹੜੀ ਕੱਢੀ ਹੈ ਕਾਰਪੈਂਟਰ ਦੀ, ਪਲੰਬਰਸ ਦੀ ਅਤੇ ਹੋਰ ਸਕਿੱਲ ਦੇ ਖਿੱਤਿਆਂ ਦੀ, ਜਾਂ ਜਿਹਨੂੰ ਆਪਾਂ ਸਟੈਮ ਕੋਰਸਿਸ ਕਹਿੰਦੇ ਆ, ਜਿਹਦੇ 'ਚ ਸਾਇੰਸ, ਟੈਕਨੋਲੋਜੀ, ਮੈਥਮੈਟਿਕਸ ਤੇ ਹੋਰ ਚੀਜ਼ਾਂ ਆਉਂਦੀਆਂ ਨੇ। ਉਹ ਕੋਰਸਿਸ ਦੀ ਵੈਲਿਊ ਅੱਜ ਇੰਡੀਆ 'ਚ ਵੀ ਹੈ, ਆਊਟ ਆਫ ਇੰਡੀਆ ਵੀ ਹੈ। ਸੋ ਬੱਚਿਆਂ ਨੂੰ ਇਹ ਸੋਚ ਕੇ ਚੱਲਣਾ ਚਾਹੀਦਾ ਹੈ ਕਿ ਜਦ ਤੱਕ ਉਹ ਪੜ੍ਹ ਕੇ ਬਾਹਰ ਨਿਕਲਣਗੇ, ਤਦ ਕਿਸ ਲਾਈਨ ਦੀ ਵੈਲਿਊ ਹੋਏਗੀ। ਇੱਕ ਟਾਈਮ ਸੀਗਾ ਜਦੋਂ ਕੰਪਿਊਟਰ ਆਪਰੇਟਰਸ ਦੀ ਲੋੜ ਸੀ, ਸੌਫਟਵੇਅਰ ਇੰਜੀਨੀਅਰਸ ਦੀ ਲੋੜ ਸੀ। ਉਸ ਤੋਂ ਬਾਅਦ ਟਾਈਮ ਆਇਆ ਕਿ ਜਦੋਂ ਮਾਰਕੀਟਿੰਗ ਵਾਲੇ ਬੰਦਿਆਂ ਦੀ ਲੋੜ ਸੀ। ਫਿਰ ਸਮਾਂ ਆਇਆ ਕਿ ਜਦੋਂ ਇੱਕ ਬਿਲਡਿੰਗ ਬਣਾਉਣ ਵਾਲੇ ਸਿਵਲ ਇੰਜੀਨੀਅਰਸ ਦੀ ਲੋੜ ਸੀ। ਸੋ ਜਿਹੜੀ ਲਾਈਨ ਹੈ, ਇੰਡਸਟਰੀ ਹੈ, ਉਹ ਸਮੇਂ-ਸਮੇਂ ਸਿਰ ਚੇਂਜ ਹੁੰਦੀ ਰਹਿੰਦੀ ਹੈ। ਸੋ ਬੱਚਿਆਂ ਨੂੰ ਉਸ ਚੀਜ਼ ਦੀ ਗਾਈਡੈਂਸ ਲੈਣੀ ਚਾਹੀਦੀ ਹੈ ਤੇ ਆਪਣਾ ਕਰੀਅਰ ਉਹਨਾਂ ਗੱਲਾਂ ਵੱਲ ਵਧਾਉਣਾ ਚਾਹੀਦਾ ਜਿਹੜਾ ਸਮਾਂ ਆਉਣ ਵਾਲਾ ਹੈ। ਤੇ ਜੋ ਵੀ ਤੁਸੀਂ ਕੁਝ ਕਰੋ, ਬੱਚਿਆਂ ਨੂੰ ਮੈਂ ਇਹ ਮੈਸੇਜ ਵੀ ਦੇਣਾ ਚਾਹੁੰਦਾ, ਉਹ ਇੱਕ ਚੰਗੀ ਨੀਅਤ ਨਾਲ, ਇੱਕ ਸਾਫ਼ ਦਿਲ ਹੋ ਕੇ ਕਰੋ ਤੇ ਮਿਹਨਤ ਕਰੋ। ਜੇ ਤੁਸੀਂ ਸਪੈਸ਼ਲਿਸਟ ਹੋ ਆਪਣੇ ਕੰਮ ਦੇ, ਤੇ ਜ਼ਰੂਰ ਤੁਹਾਨੂੰ ਪਰਮਾਤਮਾ ਚੰਗਾ ਫਲ ਲਾਏਗਾ, ਤੁਸੀਂ ਆਪਣੇ ਅੱਗੇ ਕੰਮਾਂ 'ਚ ਵੱਧ ਸਕੋਗੇ।
ਅੱਛਾ, ਇੱਕ ਟੌਪਿਕ ਆਪਣਾ ਕੱਟਿਆ ਗਿਆ ਸੀ ਵਿੱਚ, ਮੋਟੀਵੇਸ਼ਨ ਤੇ ਮੋਡ ਰੋਲ ਦਾ ਚੱਲ ਰਿਹਾ ਸੀ, ਉਹ ਵਿੱਚ ਰਹਿ ਗਈ ਸੀ ਗੱਲ।
ਜਦੋਂ ਤੁਸੀਂ ਪਰਮਾਤਮਾ ਦਾ ਨਾਮ ਲੈਂਦੇ ਹੋ, ਚੰਗੀ ਨੀਅਤ ਨਾਲ ਕੋਈ ਵੀ ਕੰਮ ਕਰਦੇ ਹੋ, ਬਹੁਤਾ ਕਹੀਏ ਬਹੁਤਾ ਹੋਏ, ਉਸ ਹਿਸਾਬ ਨਾਲ ਤੁਹਾਨੂੰ ਕੁਦਰਤ ਵੀ ਆ ਕੇ ਤੁਹਾਨੂੰ ਚੀਜ਼ਾਂ ਦਿੰਦੀਆਂ ਹੈ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਬੱਚਿਆਂ ਨੂੰ ਕਿ ਤੁਸੀਂ ਕਾਈਂਡਲੀ ਚੰਗੇ ਚੀਜ਼ਾਂ ਵੱਲ ਤੁਰੋ। ਤੁਹਾਡੇ ਕੋਲ ਟੈਕਨੋਲੋਜੀ ਤੁਹਾਡੇ ਹੱਥ 'ਚ ਹੈ। ਤੁਸੀਂ YouTube 'ਤੇ ਕੋਈ ਕੋਰਸ ਵੀ ਕਰ ਸਕਦੇ ਹੋ, ਤੁਸੀਂ YouTube 'ਤੇ ਮੂਵੀਜ਼ ਵੀ ਦੇਖ ਸਕਦੇ ਹੋ, ਆਪਣਾ ਟਾਈਮ ਪਾਸ ਵੀ ਕਰ ਸਕਦੇ ਹੋ। ਇਹ ਤੁਹਾਡੇ ਹੱਥ 'ਚ ਹੈ ਤੁਸੀਂ ਉਸ ਟੈਕਨੋਲੋਜੀ ਨੂੰ ਕਿਸ ਤਰੀਕੇ ਨਾਲ ਵਰਤਣਾ ਹੈ। ਅੱਜ ਸਾਡੇ ਸਾਹਮਣੇ ਕੈਮਰਾਮੈਨ ਸਾਹਿਬ ਬੈਠੇ ਨੇ, ਉਹਨਾਂ ਨੇ ਵੀ ਕੋਈ ਕੋਰਸ ਕੀਤਾ ਤੇ ਅੱਜ ਉਹ ਇਸ ਫੀਲਡ 'ਚ ਆਏ ਨੇ, ਕਿਉਂਕਿ ਉਹ ਵੀ ਇੱਕ ਤਨਖਾਹ ਲੈ ਰਹੇ ਨੇ। ਠੀਕ ਹੈ, ਇਹ ਤੁਹਾਨੂੰ ਸਕਿੱਲ ਅੱਜ ਦੀ ਡੇਟ 'ਚ ਆਨਲਾਈਨ ਵੀ ਅਵੇਲੇਬਲ ਹੈ, ਲੋ ਕਾਸਟ ਅਵੇਲੇਬਲ ਹੈ। ਜਿਹੜੇ ਬੱਚੇ ਅਫੋਰਡ ਨਹੀਂ ਕਰਦੇ 12ਵੀਂ ਤੋਂ ਬਾਅਦ ਪੜ੍ਹਨ ਲਈ, ਅੱਜ ਇੰਦਰਾ ਗਾਂਧੀ ਯੂਨੀਵਰਸਿਟੀ ਵੀ ਆਪਸ਼ਨ ਅਵੇਲੇਬਲ ਹੈ, ਜਿੱਥੇ 4 ਤੋਂ 5 ਹਜ਼ਾਰ 'ਚ ਤੁਸੀਂ ਆਪਣੀ ਗ੍ਰੈਜੂਏਸ਼ਨ ਕਰ ਸਕਦੇ ਹੋ। ਸੋ ਇਸ ਤਰ੍ਹਾਂ ਦੇ ਚੀਜ਼ਾਂ ਵੀ ਹੈਗੀਆਂ ਨੇ। ਤੁਹਾਨੂੰ ਆਪਣਾ ਰਸਤਾ ਆਪ ਲੱਭਣਾ ਪੈਣਾ, ਸਹਿਜ ਨਾਲ ਚੱਲਣਾ ਪੈਣਾ, ਪਰਮਾਤਮਾ ਅੱਗੇ ਅਰਦਾਸ ਕਰਨੀ ਪੈਣੀ ਕਿ ਪਰਮਾਤਮਾ ਤੁਹਾਨੂੰ ਸ਼ਕਤੀ ਬਖਸ਼ੇ। ਸੋ ਜੇ ਤੁਸੀਂ ਚੰਗੇ ਤਰੀਕੇ ਨਾਲ, ਚੰਗੀ ਨੀਅਤ ਨਾਲ ਕੁਝ ਵੀ ਕਰੋਗੇ, ਤੁਸੀਂ ਅੱਗੇ ਹੀ ਵਧੋਗੇ।
ਵਾਹ, ਬਿਊਟੀਫੁਲ। ਸੋ ਆਪ ਨੇ ਇਹਨਾਂ ਦੇ ਵਿਚਾਰ ਜਾਣੇ, ਸੋ ਇਹਨਾਂ ਨੂੰ ਪੱਲੇ ਬੰਨ੍ਹੋ ਔਰ ਕਮੈਂਟ ਜ਼ਰੂਰ ਕਰੋ ਕਮੈਂਟ ਬਾਕਸ ਦੇ ਵਿੱਚ ਕਿ ਤੁਹਾਨੂੰ ਕਿਹੋ ਜਿਹੇ ਲੱਗੇ ਵਿਚਾਰ। ਤੋਂ ਸਾਡੇ ਨਾਲ ਹੁਣ ਬੈਠੇ ਨੇ ਮਨਮੋਹਨ ਸਿੰਘ ਜੀ, ਜੋ ਆਪਣੇ ਸਪੋਰਟਸ ਦੇ ਪਲੇਅਰ ਵੀ ਰਹੇ ਨੇ ਲੌਂਗ ਰੇਸ ਦੇ, ਤੇ ਥੋੜ੍ਹੀ ਜਿਹੀ ਇੰਟਰੋਡਕਸ਼ਨ ਇਹ ਆਪ ਦੇਣਗੇ। ਇਹ ਸਾਧੂ ਸਿੰਘ ਹਮਦਰਦ ਐਸੋਸੀਏਸ਼ਨ 'ਚ ਵੀ ਸੈਕਟਰੀ ਨੇ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਤੁਹਾਡਾ ਬਹੁਤ ਸਵਾਗਤ ਕਰਦੇ ਹਾਂ ਅਸੀਂ ਜੀ।
Thank you, thank you very much ਜੀ, thank you.
ਤੇ Sir, ਤੁਸੀਂ ਆਪਣੇ ਬਾਰੇ ਥੋੜ੍ਹੀ ਇੰਟਰੋਡਕਸ਼ਨ ਦਿਆ ਨਾ ਪਹਿਲੇ।
ਮੈਂ ਮਨਮੋਹਨ ਐਜ਼ ਐਡਵੋਕੇਟ ਜਲੰਧਰ। ਬੇਸਿਕਲੀ ਮੈਂ ਸਪੋਰਟਸਮੈਨ ਰਿਹਾ, 14 ਵਾਰ ਮੈਂ ਨੈਸ਼ਨਲ ਖੇਲਿਆ ਹੋਇਆ, ਨਾਰਥ ਇੰਡੀਆ 'ਚੋਂ ਮੇਰਾ ਗੋਲਡ ਮੈਡਲ ਹੈ ਔਰ ਰੀਸੈਂਟਲੀ ਹੁਣ ਵੀ ਮੈਂ ਮਾਸਟਰ ਗੇਮ ਦੇ ਵਿੱਚ ਆਲ ਇੰਡੀਆ 'ਚੋਂ ਮੇਰਾ ਥਰਡ ਪਲੇਸ ਆਈ ਹੈ। ਤੋ ਬਸ ਇਹ ਮੇਰੀ ਪ੍ਰੋਫਾਈਲ ਹੈਗੀ ਹੈ। ਬਾਕੀ ਗੱਲ ਕਰ ਰਹੇ ਸੀਗੇ ਸਰਦਾਰ ਅਮਰਜੋਤ ਸਿੰਘ ਹੋਣੀ ਸਕਿੱਲ ਡਿਵੈਲਪਮੈਂਟ ਦੇ ਉੱਪਰ, ਮੈਂ ਬਿਲਕੁਲ ਐਗਰੀ ਕਰਦਾ ਇਹਨਾਂ ਦੇ ਨਾਲ, ਕਿਉਂਕਿ ਸਾਈਮਲਟੇਨੀਅਸਲੀ 10ਵੀਂ 11ਵੀਂ ਤੋਂ ਬਾਅਦ ਜੇ ਨਾਲ ਨਾਲ ਅਗਰ ਸਕਿੱਲ ਅਗਰ ਆਪਾਂ ਨਾਲ ਰੱਖੀਏ ਨਾ ਕਿਸੇ ਵੀ ਸੈਕਟਰ ਦੇ ਵਿੱਚ, ਤੇ ਮੇਰੇ ਖਿਆਲ ਉਹ ਫਰੂਟਫੁਲ ਹੋਏਗਾ ਇਨ ਫਿਊਚਰ ਦੇ ਵਿੱਚ।
ਬਿਊਟੀਫੁਲ, ਐਗਜ਼ੈਕਟਲੀ,
ਕਿਉਂਕਿ ਮੈਂ ਹੁਣੇ ਪਿੱਛੇ ਲਾਸਟ ਪਿਛਲੇ ਹਫ਼ਤੇ ਮੈਂ ਕੈਨੇਡਾ ਸੀ, ਉੱਥੋਂ ਮੈਂ ਦੇਖਿਆ ਕਿ ਜਿਹੜੇ ਇੱਥੋਂ ਮਕੈਨਿਕ ਨੇ, ਇਲੈਕਟ੍ਰੀਸ਼ਨ ਹੈਗੇ ਨੇ, ਸਾਰੇ ਜਿਹੜੇ ਸਕਿੱਲਡ ਨਾਲ ਹੈਗੇ ਨਾ, ਉਹ ਉੱਥੇ ਬਹੁਤ ਵਧੀਆ ਉਹਨਾਂ ਦੀ ਲਾਈਫ ਹੈਗੀ ਆ। ਰੈਦਰ ਕਿ ਮੈਂ ਨਹੀਂ ਕਹਿ ਰਿਹਾ ਕਿ ਪੜ੍ਹਾਈ ਨੂੰ ਮੈਂ ਪੁੱਟ ਡਾਊਨ ਕਰ ਰਿਹਾ, ਪੜ੍ਹਾਈ ਆਪਣੀ ਜਗ੍ਹਾ ਅੱਛਾ ਹੈ, ਪਰ ਇਹ ਲੋਕ ਜ਼ਿਆਦਾ ਉਹਦੇ ਵਿੱਚ ਬੈਨੀਫੀਸ਼ੀਅਲ ਹੈਗੇ ਨੇ ਜਿਹੜੇ ਸਕਿੱਲ ਡਿਵੈਲਪਮੈਂਟ ਨਾਲ ਹੈਗੇ ਨੇ।
ਐਗਜ਼ੈਕਟਲੀ, ਜ਼ਿਆਦਾ ਅਰਨ ਕਰਦੇ, ਅਰਨ ਜ਼ਿਆਦਾ ਕਰਦੇ ਆ।
ਬਾਕੀ ਸਪੋਰਟਸ ਦਾ ਟੱਚ ਦਿੱਤਾ ਸੀਗਾ, ਸਪੋਰਟਸ ਵੀ ਇੱਦਾਂ ਹੀ ਹੈਗਾ। ਹੁਣ ਸਪੋਰਟਸ ਹੈ, ਕੋਈ ਵੀ ਚੀਜ਼ ਆ ਨਾ, ਜਿਹੜਾ ਰਿਵਾਰਡ ਮਿਲਦਾ ਨਾ ਲਾਈਫ ਦੇ ਵਿੱਚ, that is always equal to your contribution. ਤੁਸੀਂ ਕੀ ਕਰਦੇ ਹੋ ਉਹ ਹਮੇਸ਼ਾ ਰਿਵਾਰਡ ਮਿਲਦਾ ਹੈ।
ਐਗਜ਼ੈਕਟ,
ਤੋ ਸਪੋਰਟਸ ਵਿੱਚ ਵੀ ਇੱਦਾਂ ਹੀ ਹੈ। ਤੋ ਤੁਹਾਡਾ ਟਾਰਗੇਟ ਹੋਵੇ ਕਿ ਮੈਂ ਨੈਸ਼ਨਲ ਗੋਲਡ ਲੈਣਾ ਹੈ, ਮੈਂ ਇੰਟਰਨੈਸ਼ਨਲ ਜਾਣਾ ਹੈ, ਫਿਰ ਤਾਂ ਠੀਕ ਹੈ। ਜੇ ਤੁਹਾਡਾ ਕੋਈ ਮਕਸਦ ਹੀ ਨਹੀਂ ਹੈ, ਸਵੇਰੇ ਗਏ ਥੋੜ੍ਹਾ ਜਿਹਾ ਉਹ ਰੂਟੀਨ ਦੇ ਮੁਤਾਬਕ ਉਹੀ 2-4 ਸਾਲ ਲੱਗੇ ਰਹੇ ਟਰੈਕ ਸੂਟ ਪਾ ਕੇ, ਦੈਟਸ ਨਹੀਂ। ਸੇਮ ਜਿਹੜੀ ਇਹ ਪੈਟਰਨ ਹੈ ਨਾ, ਇਹ ਲਾਈਫ 'ਚ ਬਾਕੀ ਕੰਮਾਂ 'ਚ ਵੀ ਕੰਮ ਆਉਂਦਾ। ਜੇ ਜਿੰਨੀ ਮਿਹਨਤ ਕਰਾਂਗੇ ਉਨਾ ਹੀ ਰਿਵਾਰਡ ਮਿਲੇਗਾ, that's it.
ਆਪਣੀ ਲਗਨ। ਬਿਲਕੁਲ, ਇਹਨਾਂ ਨੇ ਦੱਸਿਆ ਜੀ, ਦੇਖੋ ਲਗਨ ਦੇ ਨਾਲ ਹੀ ਸਭ ਕੁਝ ਹੋਣਾ, ਤੁਹਾਡੀ ਮਿਹਨਤ ਨੇ ਰੰਗ ਲਿਆਉਣੇ ਨੇ। ਔਰ ਬਹੁਤ ਅੱਛਾ ਇਹਨਾਂ ਨੇ ਦੱਸਿਆ। ਕੁਝ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ, ਪਲੇਅਰਸ ਨੂੰ, ਸਪੋਰਟਸਮੈਨ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਵੀ ਬਿਲਕੁਲ ਬਹੁਤ ਵਧੀਆ ਮੈਸੇਜ ਦਿੱਤਾ ਸਰਦਾਰ ਅਮਰਜੋਤ ਸਿੰਘ ਉਹਨਾਂ ਨੇ ਵੀ ਪਰਮਾਤਮਾ ਦਾ ਨਾਂ ਲੈ ਕੇ ਕੋਈ ਵੀ ਚੀਜ਼ ਹੈ ਬੜੀ ਉਹਨੂੰ ਪੋਜ਼ੀਟਿਵ ਲਓ, ਸ਼ੋਰਟਕੱਟ ਨਾ ਕਰੋ, ਕੋਈ ਚੀਜ਼ ਨੈਗੇਟਿਵ ਨਾ ਕਰੋ ਅਤੇ ਪਰਮਾਤਮਾ ਤੁਹਾਡੇ ਸਾਥ ਹੈ, ਸਾਰਾ ਕੰਮ ਵਧੀਆ ਹੋਏਗਾ।
Beautiful, beautiful. ਅੱਛਾ ਅਮਰਜੋਤ ਸਿੰਘ ਜੀ, ਅਸੀਂ ਤੁਹਾਨੂੰ ਇੱਕ ਤੁਹਾਡੇ ਕੋਲੋਂ ਰਾਏ ਲੈਣਾ ਚਾਹੁੰਦੇ ਹਾਂ। ਦੇਖੋ, ਇੱਥੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀ ਜਿਹੜੀ ਐਵਰੇਜ ਪੋਪੂਲੇਸ਼ਨ ਹੈ, ਉਹ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ। ਈਵਨ MLA, MPs ਵੀ ਆ ਗਏ ਨੇ ਇਹਨਾਂ ਦੇ, ਤੇ ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਦੇਖੋ, ਮਾਰਕੀਟ ਦੇ ਵਿੱਚ ਕੋਈ ਇਹਨਾਂ ਨੇ ਐਸੋਸੀਏਸ਼ਨਸ ਆਪਣੀਆਂ ਇਹੋ ਜਿਹੀਆਂ ਬਣਾਈਆਂ ਕਿ ਅੱਜ ਦੀ ਡੇਟ ਦੇ ਵਿੱਚ ਪੰਜਾਬੀ ਆਦਮੀ ਨੂੰ ਰੇਹੜੀ ਨਹੀਂ ਲਗਾਉਣ ਦਿੰਦੇ, ਉਹਨੂੰ ਫੜੀ ਨਹੀਂ ਲਗਾਉਣ ਦਿੰਦੇ। ਉਹ 99% ਜਿਹੜੀ ਹੈ ਉਹ ਪ੍ਰਵਾਸੀਆਂ ਦੇ ਹੱਥ 'ਚ ਹੈ। ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਜਿਹੜੀ ਦੁਨੀਆ ਉਹ ਮਿਹਨਤਕਸ਼ ਬੰਦੇ ਵਾਸਤੇ ਆ। ਬੜੇ ਸਾਲਾਂ ਤੋਂ ਪ੍ਰਵਾਸੀ ਸਾਡੇ ਪੰਜਾਬ ਵਿੱਚ ਆ ਕੇ ਮਿਹਨਤ ਕਰ ਰਹੇ ਸੀ, ਕੰਮ ਕਰ ਰਹੇ ਸੀ, ਤੇ ਇੱਕ ਹੁਣ ਇਹ ਸਮਾਂ ਆ ਚੁੱਕਾ ਕਿ ਜਦੋਂ ਸਾਡੇ ਜਿਹੜੇ ਖੇਤੀ ਕਰਨ ਵਾਲੇ ਕਿੱਤੇ 'ਚ ਇਹਨਾਂ ਦੀ ਇੱਕ ਲੋੜ ਐਸੀ ਬਣ ਚੁੱਕੀ ਹੈ ਕਿ ਅਸੀਂ ਇਹਨਾਂ ਤੋਂ ਵੱਖਰੇ ਨਹੀਂ ਹੋ ਸਕਦੇ।
ਨਹੀਂ ਹੋ ਸਕਦਾ।
ਸਮੇਂ ਦੇ ਹਿਸਾਬ ਨਾਲ ਇੱਕ ਲੋੜ ਸੀਗੀ ਜਿਹੜੀ ਇਹਨਾਂ ਨੇ ਘਾਟ ਪੂਰੀ ਕੀਤੀ, ਆ ਕੇ ਰੇਹੜੀਆਂ ਲਾਈਆਂ, ਫਾਰਮਸ ਵਿੱਚ ਕੰਮ ਕੀਤਾ। ਅੱਜ ਅਸੀਂ ਡਿਪੈਂਡੈਂਟ ਹੋ ਗਏ। ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਜਿਹੜਾ ਸਾਡਾ ਪੰਜਾਬੀ ਹੈ, ਇਹਨਾਂ ਨੂੰ ਦੇਖ ਕੇ ਮੋਟੀਵੇਟ ਹੋਇਆ ਕਿ ਬਾਹਰ ਜਾ ਕੇ ਮੈਂ ਕੰਮ ਕਰਾਂਗਾ ਤਾਂ ਮੈਨੂੰ ਰਿਸਪੌਂਸ ਨਹੀਂ ਮਿਲੇਗਾ, ਇੱਥੇ ਵੀ ਮਿਲ ਸਕਦਾ ਹੈ। ਅੱਜ ਜੇ ਸਾਡੇ ਪੰਜਾਬੀਆਂ ਨੇ ਵੀ ਇਸ ਪਾਸੇ ਆਪਣੇ ਆਪ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਤੇ ਡੈਫੀਨੇਟਲੀ ਰੂਲ ਸਾਰਿਆਂ ਲਈ ਇੱਕੋ ਹੋਣਾ ਚਾਹੀਦਾ। ਜਿੱਥੇ ਇੱਕ ਬਾਹਰਲੇ ਸਟੇਟ ਵਾਲਾ ਬੰਦਾ ਆ ਕੇ ਆਪਣੀ ਰੇਹੜੀ ਲਗਾ ਰਿਹਾ ਤੇ ਪੰਜਾਬੀ ਵੀ ਕਿਉਂ ਨਾ ਲਗਾਵੇ?
ਐਗਜ਼ੈਕਟਲੀ।
ਸੋ ਸਾਰਿਆਂ ਵਾਸਤੇ ਰੂਲ ਇੱਕੋ ਹੋਣਾ ਚਾਹੀਦਾ। ਸਾਡਾ ਦੇਸ਼ ਇੱਕੋ ਹੈ। ਅੱਜ ਪੰਜਾਬੀ ਬੰਦੇ ਜਾ ਕੇ ਜੇ ਬੰਬੇ ਦੇ ਵਿੱਚ ਆਪਣੇ ਢਾਬੇ ਬਣਾ ਸਕਦੇ ਨੇ, ਬਿਹਾਰ ਤੋਂ ਆ ਕੇ ਇੱਥੇ ਲੋਕੀ ਆਪਣੇ ਰੋਟੀ ਪਾਣੀ ਦੇ ਢਾਬੇ ਬਣਾ ਸਕਦੇ ਨੇ, ਤੇ ਨਾਲ ਦੇ ਨਾਲ ਚਾਹੇ ਜੰਮੂ ਕਸ਼ਮੀਰ ਦਾ ਹੋਵੇ, ਚਾਹੇ ਪੰਜਾਬ ਦਾ ਹੋਵੇ, ਕੋਈ ਵੀ ਹੋਵੇ, ਸਾਰੇ ਰਲ ਮਿਲ ਕੇ ਇਕੱਠੇ ਕੰਮ ਕਰ ਸਕਦੇ ਨੇ। ਕੋਈ ਕਿਸੇ ਨੂੰ ਮਨਾ ਨਹੀਂ ਕਰ ਸਕਦਾ। ਸਾਡੇ ਜਿਹੜੀ ਗਵਰਨਮੈਂਟ ਹੈ, ਇਸ ਚੀਜ਼ ਨੂੰ ਦੇਖੇ, ਇਹਨੂੰ ਅੰਡਰਸਟੈਂਡ ਕਰੇ, ਤਾਂ ਕਿ ਕੱਲ੍ਹ ਨੂੰ ਕੋਈ ਹੋਰ ਪਾੜ ਨਾ ਪਾਵੇ, ਕੋਈ ਵਿਤਕਰੇ ਨਾ ਹੋਣ। ਉਹਨਾਂ ਨੂੰ ਹੁਣੇ ਗੱਲ ਨੂੰ ਸੰਭਾਲ ਲੈਣਾ ਚਾਹੀਦਾ।
ਇੱਕ ਚੀਜ਼ ਹੋਰ ਹੈ, ਇੱਕ ਚੀਜ਼ ਹੋਰ ਹੈ ਜੀ। ਤੁਸੀਂ ਸਰ, ਇੱਕ ਪ੍ਰਵਾਸੀਆਂ ਦੀ ਜੇ ਗੱਲ ਹੋ ਰਹੀ ਹੈ, ਦੂਸਰੇ ਪ੍ਰਵਾਸੀ ਜਿਹੜੇ ਆਪਣੇ ਸਟੇਟਾਂ ਨੇ, ਉੱਥੇ ਸਾਡੇ ਨਾਲੋਂ ਪੈਟਰੋਲ ਡੀਜ਼ਲ ਦੇ ਰੇਟ ਘੱਟ ਨੇ। ਕੋਈ J&K ਤੋਂ ਚੱਲਦਾ ਜਾਂ ਹਿਮਾਚਲ ਤੋਂ ਚੱਲਦਾ, ਉਹਨੇ ਹਰਿਆਣੇ ਜਾਣਾ, ਉਹਨੇ ਉਹਨਾਂ ਕੋਲ ਪੈਟਰੋਲ ਡੀਜ਼ਲ ਪਹਿਲਾਂ ਹੀ ਪਵਾ ਲੈਣਾ ਕਿ ਜਾ ਕੇ ਉਹਨੂੰ ਜਾ ਕੇ ਹਰਿਆਣੇ 'ਚ ਪਵਾਉਣਾ ਪਵੇ। ਜੇ ਹਰਿਆਣੇ ਤੋਂ ਚੱਲਦਾ, ਉਹਨਾਂ ਕੋਲ ਪਵਾਉਂਦਾ, ਉਹ ਪੰਜਾਬ 'ਚੋਂ ਨਹੀਂ ਪਵਾਉਂਦਾ ਕਿਉਂਕਿ ਇੱਥੇ ਰੇਟ ਵੱਧ ਨੇ। ਇੱਕ GST policy ਚੱਲੀ ਸੀ, GST policy ਦੇ ਵਿੱਚ ਪੈਟਰੋਲ ਔਰ ਡੀਜ਼ਲ ਔਰ ਗੈਸ ਨੂੰ ਕਿਉਂ ਨਹੀਂ ਲਿਆ ਗਿਆ?
ਸਮੇਂ ਦੇ ਨਾਲ ਨਾਲ ਜਿਹੜਾ ਸਟੇਟ ਪ੍ਰੀਵਿਊ ਹੈ, ਫਿਊਲ, ਪੈਟਰੋਲ, ਡੀਜ਼ਲ ਦੀ ਜਿਹੜੀ ਸੇਲ ਹੈ, ਉਹਦਾ ਵਿੱਚ ਇੱਕ ਮੇਜਰ ਕੰਪੋਨੈਂਟ ਜਿਹੜਾ ਅਰਨਿੰਗ ਦਾ ਜਾਂ ਟੈਕਸਿਸ ਦਾ, ਉਹ ਸਟੇਟ ਦੇ ਆਪਣੇ ਨੇ ਤੇ ਸੈਂਟਰ ਦੇ ਆਪਣੇ ਨੇ।
ਜੀ।
ਸਟੇਟਾਂ ਨੇ ਮਿਲ ਕੇ ਇਹ ਗੱਲ ਕੀਤੀ ਕਿ ਅਸੀਂ ਇਹਨੂੰ ਪਰਵਿਊ ਤੋਂ ਆਪਣੇ ਬਾਹਰ ਨਹੀਂ ਕੱਢਣਾ, ਕਿਉਂਕਿ ਇਹ ਮੇਜਰ ਅਰਨਿੰਗ ਸੋਰਸ ਸੀਗਾ। ਇਹ ਇੱਕ ਦੁਖਾਂਤ ਦੀ ਗੱਲ ਹੈ ਜਾਂ ਸਰਕਾਰਾਂ ਦੇ ਵੱਲੋਂ ਇੱਕ ਜਨਤਾ ਨਾਲ ਕੀਤਾ ਜਾ ਰਿਹਾ ਧੋਖਾ ਵੀ ਹੈ ਕਿ ਅੱਜ ਪੂਰੀ ਦੁਨੀਆ ਦੇ ਵਿੱਚ ਕਰੂਡ ਆਇਲ ਦੇ ਰੇਟ ਘਟਣ ਤੋਂ ਬਾਵਜੂਦ ਫਿਰ ਵੀ ਸਾਡੇ ਦੇਸ਼ ਵਿੱਚ ਉਹਦੇ ਰੈਟਰੋਸਪੈਕਟਿਵਲੀ ਫਿਊਲ ਪ੍ਰਾਈਸਿਸ ਨਹੀਂ ਘਟਾਏ ਗਏ, ਜਦ ਕਿ ਕਈ ਸਟੇਟਾਂ ਨੇ ਆਪਣੇ ਨਵੇਂ-ਨਵੇਂ ਟੈਕਸ ਜੋੜ ਕੇ ਫਿਊਲ ਪ੍ਰਾਈਸਿਸ ਵਧਾ ਦਿੱਤੇ ਗਏ।
ਘੱਟ ਹਾਈਕ ਹੋ ਰਿਹਾ। ਬਿਲਕੁਲ
ਜਿਹੜੇ ਸਟੇਟਾਂ ਦੇ ਖਰਚੇ ਨੇ, ਉਹਨਾਂ ਨੂੰ ਪੂਰੇ ਕਰਨ ਵਾਸਤੇ ਇਹ ਫਿਊਲ ਪ੍ਰਾਈਸਿਸ ਵਧਾ ਕੇ ਉਹ 'ਚੋਂ ਟੈਕਸ ਕੱਢਦੇ ਨੇ ਤੇ ਲੋਕਾਂ ਦੀ ਜਿਹੜੀ ਜੇਬ ਹੈ, ਉਹਦੇ 'ਤੇ ਸਿੱਧਾ ਇਸ ਚੀਜ਼ ਦਾ ਅਸਰ ਪੈਂਦਾ। ਜੇ ਤੇ ਸਰਕਾਰਾਂ ਆਪਣੇ ਹੋਰ ਰੈਵਨਿਊ ਸੋਰਸਿਸ ਜਨਰੇਟ ਕਰ ਸਕਣ ਜਾਂ ਆਪਣੇ ਖਰਚਿਆਂ ਨੂੰ ਕੰਟਰੋਲ ਕਰਕੇ ਚੱਲ ਸਕਣ, ਤੇ ਸ਼ਾਇਦ ਫਿਰ ਹੀ ਫਿਊਲ ਪ੍ਰਾਈਸਿਸ ਨੂੰ ਮੈਨੇਜ ਕੀਤਾ ਜਾ ਸਕਦਾ। ਜੇ ਚੰਡੀਗੜ੍ਹ ਅਸੀਂ ਜਾਂਦੇ ਹਾਂ ਤੇ ਉੱਥੇ ਤੇਲ ਪਵਾਉਂਦੇ ਹਾਂ, ਕਿਉਂ ਉੱਥੇ ਰੇਟ ਘੱਟ ਹੈ? ਜੇ ਉਹ ਮੈਨੇਜ ਕਰ ਰਹੇ ਨੇ ਜਾਂ ਦੂਜੀ ਸਟੇਟ ਵਾਲੇ ਕਰ ਰਹੇ ਨੇ, ਤੇ ਬਾਕੀ ਕਿਉਂ ਨਹੀਂ ਕਰ ਸਕਦੇ?
ਬਿਲਕੁਲ।
ਇਹ ਸਵਾਲ ਜਿਹੜਾ ਜਨਤਾ ਨੂੰ ਆਪਣੀਆਂ ਸਰਕਾਰਾਂ ਨਾਲ ਬਹਿ ਕੇ ਪੁੱਛਣਾ ਚਾਹੀਦਾ, ਉਹਨਾਂ ਨੂੰ ਕੋਲ ਜਵਾਬ ਲੈਣਾ ਚਾਹੀਦਾ।
ਬਹੁਤ ਮਿਹਰਬਾਨੀ ਹੈ ਜੀ। ਅੱਛਾ, ਇੱਕ ਅਸੀਂ ਨਾ ਜੀ ਇੱਕ ਡਾਕਟਰਸ ਗਾਈਡ ਪ੍ਰਿੰਟ ਕਰਨ ਲੱਗੇ ਹਾਂ, ਪਬਲਿਸ਼ ਕਰਨੀ ਹੈ, 1 ਅਪ੍ਰੈਲ ਨੂੰ ਕਰਨੀ ਹੈ 2025 ਨੂੰ।
ਜੀ।
ਅਸੀਂ ਚਾਹਾਂਗੇ ਇੱਕ ਸਟਿਲ ਫੋਟੋ ਲੈ ਲਓ।
ਅੱਛਾ, ਇਹਨਾਂ ਨੇ ਦੱਸਿਆ, ਕੁਝ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ, ਪਲੇਅਰਸ ਨੂੰ, ਸਪੋਰਟਸਮੈਨ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਵੀ ਬਿਲਕੁਲ ਬਹੁਤ ਵਧੀਆ ਮੈਸੇਜ ਦਿੱਤਾ ਸਰਦਾਰ ਅਮਰਜੋਤ ਸਿੰਘ ਉਹਨਾਂ ਨੇ ਵੀ ਪਰਮਾਤਮਾ ਦਾ ਨਾਂ ਲੈ ਕੇ ਕੋਈ ਵੀ ਚੀਜ਼ ਹੈ ਬੜੀ ਉਹਨੂੰ ਪੋਜ਼ੀਟਿਵ ਲਓ, ਸ਼ਾਰਟਕਟ ਨਾ ਕਰੋ, ਕੋਈ ਚੀਜ਼ ਨੈਗੇਟਿਵ ਨਾ ਕਰੋ ਅਤੇ ਪਰਮਾਤਮਾ ਤੁਹਾਡੇ ਸਾਥ ਹੈ, ਸਾਰਾ ਕੰਮ ਵਧੀਆ ਹੋਏਗਾ।
ਬਿਊਟੀਫੁਲ, ਬਿਊਟੀਫੁਲ, ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਕੋਈ ਮੈਸੇਜ ਦੇਣਾ ਚਾਹੋਗੇ ਜੀ?
ਮੈਂ ਆਲਰੇਡੀ ਇੱਕ ਦਿੱਤਾ, ਫਿਰ ਮੈਂ ਇਹੀ ਕਹਾਂਗਾ ਬੱਚਿਆਂ ਨੂੰ ਕਿ ਭਾਰਤ ਵਰਸ਼ ਤੁਹਾਡੇ ਵੱਲ ਦੇਖ ਰਿਹਾ, ਤੁਸੀਂ ਆਪਣੇ ਆਪ ਨੂੰ ਅੱਗੇ ਵਧਾਓ ਤਾਂ ਕਿ ਦੇਸ਼ ਅੱਗੇ ਵਧ ਸਕੇ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦੀ ਹਾਂ ਜੀ ਅਸੀਂ, ਇਹਨਾਂ ਨੇ ਆਪਣਾ ਕੀਮਤੀ ਸਮੇਂ ਦਿੱਤਾ ਔਰ ਦਰਸ਼ਕਾਂ ਨੂੰ ਬੇਨਤੀ ਹੈ ਕਿ ਕਮੈਂਟ ਜ਼ਰੂਰ ਕਰਨਾ ਕਮੈਂਟ ਬਾਕਸ ਦੇ ਵਿੱਚ, ਤਾਂ ਕਿ ਅਸੀਂ ਤੁਹਾਡੇ ਵਿਚਾਰ ਜਾਣ ਸਕੀਏ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਧੰਨਵਾਦ।